ਇੱਕ ਘਰ ਜਿੱਥੇ ਖੁਸ਼ੀਆਂ ਦਾ ਮਾਹੌਲ ਸੀ, ਅੱਜ ਉੱਥੇ ਮਿਹਣਿਆਂ ਦਾ ਮਾਹੌਲ ਬਣ ਗਿਆ। ਨੂਰ, ਜਿਸ ਨੇ ਆਪਣੇ ਪਿਆਰ ਤੇ ਸਤਿਕਾਰ ਨਾਲ ਘਰ ਖੁਸ਼ੀਆਂ ਨਾਲ ਭਰ ਦਿੱਤਾ ਸੀ, ਅੱਜ ਉਹੀ ਘਰ ਉਹਨੂੰ ਪਰਾਇਆ ਸਮਝ ਰਿਹਾ ਸੀ। ਚਾਰ ਕੁੜੀਆਂ ਦੀ ਮਾਂ, ਜਿਹਨੇ ਹਰ ਦਰਦ ਆਪਣੇ ਦਿਲ ਵਿੱਚ ਛੁਪਾ ਕੇ ਰੱਖਿਆ, ਤੇ ਅੱਜ ਉਹਨੂੰ ਹਰ ਕੋਈ ਸਵਾਲ ਪੁੱਛ ਰਿਹਾ ਹੈ। ਸੱਸ ਤਾਅਨੇ ਮਿਹਣੇ ਮਾਰ ਰਹੀ ਹੈ, ਪਤੀ ਉਸ ਨਾਲ ਧੋਖਾ ਕਰ ਰਿਹਾ ਹੈ, ਉਹ ਕਿਸੇ ਹੋਰ ਦੇ ਪਿਆਰ 'ਚ ਪੈ ਗਿਆ। ਉਹਦੀ ਜ਼ਿੰਦਗੀ ਉਲਝ ਚੁੱਕੀ ਸੀ। ਕੀ ਨੂਰ ਇਸ ਧੋਖੇ ਤੇ ਤਾਅਨਿਆਂ ਕਰਕੇ ਟੁੱਟ ਜਾਵੇਗੀ ਜਾਂ ਆਪਣੀਆਂ ਕੁੜੀਆਂ ਵਾਸਤੇ ਲੜੇਗੀ? ਪੂਰੀ ਸੱਚਾਈ ਜਾਣਨ ਲਈ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਨੂਰ ਦਾ ਵਿਆਹ ਅਮਰੀਕ ਨਾਲ ਉਸ ਸਮੇਂ ਹੋਇਆ ਸੀ ਜਦੋਂ ਨੂਰ 20 ਸਾਲਾਂ ਦੀ ਸੀ। ਨੂਰ ਦੀਆਂ ਅੱਖਾਂ ਵਿੱਚ ਬਹੁਤ ਸਾਰੇ ਸੁਪਨੇ ਸੀ। ਉਹ ਚਾਹੁੰਦੀ ਸੀ ਕਿ ਜਿਸ ਘਰ ਵਿੱਚ ਉਸਦਾ ਵਿਆਹ ਹੋਵੇ, ਉਹ ਹਮੇਸ਼ਾ ਖੁਸ਼ੀਆਂ ਭਰਿਆ ਰਹੇ। ਜਦੋਂ ਨੂਰ ਵਿਆਹ ਕਰਵਾ ਕੇ ਅਮਰੀਕ ਦੇ ਘਰ ਪਹੁੰਚੀ ਤਾਂ ਉਸਨੇ ਹਰ ਇੱਕ ਦਾ ਖਿਆਲ ਰੱਖਿਆ। ਉਸਨੇ ਆਪਣੇ ਘਰ ਨੂੰ ਖੁਸ਼ੀਆਂ ਨਾਲ ਭਰ ਦਿੱਤਾ। ਨੂਰ ਨੂੰ ਅਮਰੀਕ ਵੀ ਬਹੁਤ ਪਿਆਰ ਕਰਦਾ ਸੀ। ਦੋਨੇ ਜਾਣੇ ਹਾਸੀ ਮਜ਼ਾਕ ਆਮ ਹੀ ਕਰ ਲੈਂਦੇ। ਉਹ ਦੋਨੇ ਜਾਣੇ ਇੱਕ ਦੂਜੇ ਦਾ ਬਹੁਤ ਖਿਆਲ ਰੱਖਦੇ ਸੀ ਤੇ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਉ ਰਹੇ ਸੀ। ਪਰ ਇਹ ਖੁਸ਼ੀਆਂ ਜ਼ਿਆਦਾ ਟਾਈਮ ਦੀਆਂ ਨਹੀਂ ਸੀ। ਨੂਰ ਦੀ ਸੱਸ ਨੂੰ ਤਾਂ ਨੂਰ ਤੋਂ ਬਸ ਇੱਕੋ ਹੀ ਚੀਜ਼ ਚਾਹੀਦੀ ਸੀ, ਉਹ ਸੀ ਘਰ ਦਾ ਵਾਰਸ। ਉਹ ਚਾਹੁੰਦੀ ਸੀ ਕਿ ਨੂਰ ਛੇਤੀ ਤੋਂ ਛੇਤੀ ਮੁੰਡਾ ਜੰਮ ਕੇ ਦੇ ਦੇਵੇ। ਨੂਰ ਦੀ ਸੱਸ ਕਹਿੰਦੀ ਹੈ ਕਿ ਮੁੰਡਾ ਆਪਣੇ ਪਿਓ ਦਾ ਸਿਰ ਉੱਚਾ ਕਰਦਾ ਹੈ, ਆਪਣੇ ਪਿਓ ਦਾ ਕਾਰੋਬਾਰ ਸੰਭਾਲੇਗਾ, ਕੁੜੀਆਂ ਤੋਂ ਕੀ ਕਰਾਉਣਾ ਹੈ, ਇਹ ਤਾਂ ਪੱਥਰ ਹੁੰਦੀਆਂ ਨੇ। ਸਾਲ ਬਾਅਦ ਜਦੋਂ ਨੂਰ ਦੇ ਪਹਿਲਾ ਬੱਚਾ ਹੋਇਆ ਤਾਂ ਉਹ ਕੁੜੀ ਸੀ। ਨੂਰ ਦੀ ਸੱਸ ਨੂੰ ਤਾਂ ਬਸ ਇਹ ਸੀ ਕਿ ਨੂਰ ਮੁੰਡੇ ਨੂੰ ਜਨਮ ਦੇਵੇ, ਪਰ ਜਦੋਂ ਇਹ ਪਤਾ ਚੱਲਿਆ ਕਿ ਇਹਦੇ ਤਾਂ ਕੁੜੀ ਹੋ ਗਈ, ਉਹਦਾ ਤਾਂ ਮੂੰਹ ਹੀ ਉਤਰ ਗਿਆ। ਨੂਰ ਦੀ ਸੱਸ ਨੂੰ ਬਹੁਤ ਬੁਰਾ ਲੱਗਿਆ ਕਿ ਕੁੜੀ ਹੋ ਗਈ। ਨੂਰ ਨੂੰ ਸੁਣ ਕੇ ਵੀ ਗੁੱਸਾ ਆਇਆ ਕਿ ਸੱਸ ਇਸ ਤਰ੍ਹਾਂ ਕਹਿ ਰਹੀ ਹੈ, ਪਰ ਉਹਨੇ ਆਪਣੀ ਕੁੜੀ ਨੂੰ ਬਹੁਤ ਪਿਆਰ ਦਿੱਤਾ ਤੇ ਕਿਹਾ ਕਿ ਕੁੜੀ ਹੋਵੇ ਚਾਹੇ ਮੁੰਡਾ, ਇਹ ਮੇਰਾ ਹੀ ਬੱਚਾ ਹੈ। ਫਿਰ ਸਮਾਂ ਜਿਵੇਂ ਜਿਵੇਂ ਗੁਜ਼ਰਦਾ ਗਿਆ, ਨੂਰ ਦੇ ਤਿੰਨ ਕੁੜੀਆਂ ਹੋਰ ਹੋ ਗਈਆਂ। ਹੁਣ ਨੂਰ ਦੇ ਚਾਰ ਕੁੜੀਆਂ ਹੋ ਗਈਆਂ ਸੀ। ਨੂਰ ਦੀ ਸੱਸ ਨੂਰ ਨੂੰ ਬਹੁਤ ਮਿਹਣੇ ਮਾਰਦੀ, ਕਹਿੰਦੀ ਕਿ ਤੇਰੇ ਤੋਂ ਮੁੰਡਾ ਨਹੀਂ ਜੰਮਿਆ ਗਿਆ, ਆਹ ਪੱਥਰ ਜੰਮ ਕੇ ਮੇਰੇ ਸਿਰ 'ਚ ਮਾਰੇ। ਲੋਕ ਵੀ ਕਹਿਣ ਲੱਗ ਗਏ ਕਿ ਚਾਰ ਕੁੜੀਆਂ ਹੋ ਗਈਆਂ, ਕਿਵੇਂ ਇਹਨਾਂ ਨੂੰ ਪਾਲਣਗੇ, ਕਿਵੇਂ ਪੜ੍ਹਾਉਣਗੇ। ਆਸ ਪੜੋਸ ਦੇ ਗਵਾਂਢੀ ਵੀ ਗੱਲਾਂ ਕਰਦੇ ਸੀ ਕਿ ਚਾਰ ਪੱਥਰ ਜੰਮ ਤੇ ਇਹਨਾਂ ਦੀ ਨੂੰਹ ਨੇ। ਨੂਰ ਚੁੱਪ ਕਰਕੇ ਸਭ ਦੇ ਤਾਅਨੇ ਸਹਿੰਦੀ ਰਹਿੰਦੀ, ਉਹ ਕੁਝ ਨਾ ਬੋਲਦੀ। ਨੂਰ ਨੇ ਸੋਚਿਆ ਸੀ ਕਿ ਹੁਣ ਉਹ ਦੁਬਾਰਾ ਮਾਂ ਨਹੀਂ ਬਣੂਗੀ, ਬਸ ਆਪਣੀਆਂ ਚਾਰੇ ਕੁੜੀਆਂ ਨੂੰ ਵਧੀਆ ਪੜ੍ਹਾਊਗੀ ਤੇ ਵਧੀਆ ਨੌਕਰੀ ਤੇ ਲਵਾਵੇਗੀ। ਉਹਦਾ ਸੁਪਨਾ ਸੀ ਕਿ ਉਹਦੀਆਂ ਕੁੜੀਆਂ ਇਸ ਕਾਬਲ ਬਣਨ ਕਿ ਦੁਨੀਆ ਵਾਲੇ ਕਹਿਣ ਕਿ ਕੁੜੀਆਂ ਕਿਸੇ ਤੋਂ ਘੱਟ ਨਹੀਂ। ਉਹ ਅਕਸਰ ਹੀ ਕਹਿੰਦੀ ਸੀ ਕਿ ਮੈਂ ਤਾਂ ਆਪਣੀਆਂ ਕੁੜੀਆਂ ਨੂੰ ਬਹੁਤ ਪੜ੍ਹਾਉਣਾ ਹੈ ਤੇ ਜੌਬ ਤੇ ਲਗਾਉਣਾ ਹੈ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਕਰਨਾ ਹੈ। ਪਰ ਨੂਰ ਦੀ ਸੱਸ ਨੂੰ ਤਾਂ ਇਹ ਬਿਲਕੁਲ ਵੀ ਪਸੰਦ ਨਹੀਂ ਸੀ। ਉਹ ਨੂਰ ਨੂੰ ਬਸ ਇਹੀ ਕਹਿੰਦੀ ਰਹਿੰਦੀ ਕਿ ਮੈਨੂੰ ਤਾਂ ਮੁੰਡਾ ਚਾਹੀਦਾ, ਜੇ ਮੁੰਡਾ ਨਾ ਹੋਇਆ ਤਾਂ ਆਪਣਾ ਕਾਰੋਬਾਰ ਡੁੱਬ ਜੂਗਾ, ਆਪਣਾ ਕਾਰੋਬਾਰ ਤਾਂ ਮੁੰਡਾ ਹੀ ਸੰਭਾਲੇਗਾ, ਆਹ ਤੇਰੀਆਂ ਕੁੜੀਆਂ ਨਹੀਂ ਸੰਭਾਲਦੀਆਂ। ਹੁਣ ਨੂਰ ਦੀ ਸੱਸ ਹਰ ਰੋਜ਼ ਨੂਰ ਨਾਲ ਲੜਨ ਦੇ ਬਹਾਨੇ ਲੱਭਦੀ ਸੀ। ਕਦੇ ਕਹਿ ਦਿੰਦੀ ਸਬਜ਼ੀ ਵਿੱਚ ਨੂਣ ਜ਼ਿਆਦਾ ਹੈ ਤੇ ਕਦੇ ਕਹਿ ਦਿੰਦੀ ਤੂੰ ਤਾਂ ਸਫਾਈ ਨਹੀਂ ਰੱਖਦੀ।
ਇੱਥੇ ਨੂਰ ਦੀ ਸੱਸ ਹਮੇਸ਼ਾ ਹੀ ਉਸ ਨੂੰ ਤੰਗ ਕਰਦੀ ਸੀ। ਹੁਣ ਤਾਂ ਨੂਰ ਦਾ ਵੀ ਚਿੱਤ ਅੱਕਿਆ ਪਿਆ ਸੀ, ਪਰ ਫੇਰ ਵੀ ਉਹ ਚੁੱਪ ਰਹਿੰਦੀ ਆਪਣੀਆਂ ਕੁੜੀਆਂ ਦੀ ਖਾਤਰ। ਹੌਲੀ-ਹੌਲੀ ਨੂਰ ਦੀ ਸੱਸ ਦੀਆਂ ਗੱਲਾਂ ਦਾ ਅਸਰ ਅਮਰੀਕ ਤੇ ਵੀ ਪੈਣ ਲੱਗ ਗਿਆ। ਅਮਰੀਕ ਦੀ ਮਾਂ ਸਾਰਾ ਦਿਨ ਉਹਦੇ ਕੰਨ ਭਰਦੀ ਰਹਿੰਦੀ ਕਿ ਨੂਰ ਐਦਾਂ ਹੈ, ਨੂਰ ਐਦਾਂ ਹੈ, ਇਹ ਨਹੀਂ ਤੈਨੂੰ ਮੁੰਡਾ ਜੰਮ ਕੇ ਦੇ ਸਕਦੀ। ਦੋਹਾਂ ਦੇ ਪਿਆਰ ਵਿੱਚ ਫਿੱਕ ਪੈਣ ਲੱਗ ਗਈ ਸੀ। ਛੋਟੀ-ਛੋਟੀ ਗੱਲ ਤੇ ਅਮਰੀਕ ਵੀ ਨੂਰ ਨਾਲ ਲੜਨ ਲੱਗਦਾ। ਕਈ ਵਾਰ ਤਾਂ ਅਮਰੀਕ ਨੂਰ ਨੂੰ ਕੁੱਟ ਵੀ ਦਿੰਦਾ ਸੀ, ਪਰ ਨੂਰ ਆਪਣੀਆਂ ਕੁੜੀਆਂ ਦੀ ਖਾਤਰ ਚੁੱਪ ਕਰਕੇ ਸਭ ਕੁਝ ਸਹਿਣ ਕਰਦੀ ਰਹਿੰਦੀ, ਉਹ ਕੁਝ ਨਾ ਬੋਲਦੀ। ਇੱਕ ਦਿਨ ਨੂਰ ਦੀ ਸੱਸ ਨੇ ਜਮਾਂ ਹੀ ਹੱਦ ਕਰ ਦਿੱਤੀ। ਉਹ ਕਹਿੰਦੀ ਕਿ ਜੇ ਤੇਰੇ ਤੋਂ ਮੁੰਡਾ ਪੈਦਾ ਨਹੀਂ ਹੁੰਦਾ ਤਾਂ ਮੈਂ ਅਮਰੀਕ ਦਾ ਦੂਜਾ ਵਿਆਹ ਕਰਵਾ ਦੇਵਾਂਗੀ। ਇਹ ਸੁਣ ਕੇ ਨੂਰ ਹੈਰਾਨ ਰਹਿ ਗਈ। ਉਹਦੇ ਤਾਂ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ। ਕਹਿਣ ਲੱਗਦੀ ਹੈ ਕਿ ਮੰਮੀ ਜੀ, ਅੱਜ ਕੱਲ੍ਹ ਤਾਂ ਮੁੰਡੇ ਕੁੜੀਆਂ 'ਚ ਕੋਈ ਫਰਕ ਨਹੀਂ। ਮੇਰੀਆਂ ਕੁੜੀਆਂ ਪੜ੍ਹ ਲਿਖ ਕੇ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰਨਗੀਆਂ। ਤੁਸੀਂ ਘਬਰਾਉਣੇ ਕਿਉਂ? ਤੁਸੀਂ ਇਹਨਾਂ ਨੂੰ ਇੱਕ ਮੌਕਾ ਤਾਂ ਦਿਓ। ਪਰ ਨੂਰ ਦੀ ਸੱਸ ਤਾਂ ਨੂਰ ਦੀ ਕੋਈ ਗੱਲ ਨਹੀਂ ਸੁਣਦੀ। ਉਹ ਉਹਦੀ ਗੱਲ ਸੁਣਨ ਲਈ ਤਿਆਰ ਹੀ ਨਹੀਂ ਸੀ। ਹੁਣ ਨੂਰ ਦੀ ਸੱਸ ਨੇ ਆਪਣੇ ਮੁੰਡੇ ਕੋਲ ਏਦਾਂ ਏਦਾਂ ਗੱਲਾਂ ਕੀਤੀਆਂ ਕਿ ਅਮਰੀਕ ਵੀ ਦੂਜਾ ਵਿਆਹ ਕਰਵਾਉਣ ਲਈ ਰਾਜ਼ੀ ਹੋ ਗਿਆ। ਅਮਰੀਕ ਨੇ ਨੂਰ ਨੂੰ ਸਾਫ਼-ਸਾਫ਼ ਕਹਿਤਾ ਕਿ ਮੈਂ ਤਾਂ ਦੂਜਾ ਵਿਆਹ ਕਰਵਾਵਾਂਗਾ ਤੇ ਇਹ ਮੇਰਾ ਆਖਰੀ ਫੈਸਲਾ ਹੈ, ਮੈਨੂੰ ਤੇਰੇ ਤੋਂ ਪੁੱਛਣ ਦੀ ਕੋਈ ਲੋੜ ਨਹੀਂ। ਨੂਰ ਨੇ ਅਮਰੀਕ ਨੂੰ ਬਹੁਤ ਸਮਝਾਇਆ, ਪਰ ਅਮਰੀਕ ਨੇ ਨੂਰ ਦੀ ਇੱਕ ਗੱਲ ਨਾ ਸੁਣੀ। ਨੂਰ ਕਹਿੰਦੀ ਸੀ ਕਿ ਤੁਹਾਡੀਆਂ ਕੁੜੀਆਂ ਵੀ ਬਹੁਤ ਵਧੀਆ ਨੇ, ਤੁਸੀਂ ਆਪਣੀਆਂ ਕੁੜੀਆਂ ਨੂੰ ਇੱਕ ਮੌਕਾ ਤਾਂ ਦੇ ਕੇ ਦੇਖੋ, ਇਹ ਵੱਡੀਆਂ ਹੋ ਕੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰ ਸਕਦੀਆਂ, ਤੁਸੀਂ ਇਹਨਾਂ ਨੂੰ ਪਿਆਰ ਦਿਓ, ਪੜ੍ਹਾਓ ਲਿਖਾਓ। ਪਰ ਅਮਰੀਕ ਨੇ ਨੂਰ ਦੀ ਕੋਈ ਗੱਲ ਨਹੀਂ ਸੀ ਸੁਣੀ। ਉਹ ਤਾਂ ਆਪਣੀ ਮਾਂ ਦੀਆਂ ਗੱਲਾਂ ਵਿੱਚ ਲੱਗਿਆ ਹੋਇਆ ਸੀ। ਅਗਲੇ ਹੀ ਹਫ਼ਤੇ ਨੂਰ ਦੀ ਸੱਸ ਅਮਰੀਕ ਦਾ ਵਿਆਹ ਹਰਲੀਨ ਨਾਮ ਦੀ ਇੱਕ ਕੁੜੀ ਨਾਲ ਕਰਵਾ ਦਿੰਦੀ ਹੈ। ਹਰਲੀਨ ਇੱਕ ਗਰੀਬ ਪਰਿਵਾਰ ਦੀ ਕੁੜੀ ਸੀ। ਉਹ ਦੇਖਣ ਵਿੱਚ ਬਹੁਤ ਸੋਹਣੀ ਸੀ। ਅਮਰੀਕ ਉਹਦੇ ਪਿਆਰ ਵਿੱਚ ਹੀ ਡੁੱਬ ਗਿਆ ਸੀ। ਉਹ ਆਪਣੀ ਪਤਨੀ ਤੇ ਆਪਣੀਆਂ ਕੁੜੀਆਂ ਨੂੰ ਤਾਂ ਭੁੱਲ ਹੀ ਗਿਆ। ਹਰਲੀਨ ਦੇ ਆਉਣ ਤੋਂ ਬਾਅਦ ਨੂਰ ਦੀ ਜ਼ਿੰਦਗੀ ਨਰਕ ਹੀ ਬਣ ਗਈ ਸੀ, ਕਿਉਂਕਿ ਉਹ ਉਸ ਨੂੰ ਬਿਲਕੁਲ ਵੀ ਨਹੀਂ ਸੀ ਬੁਲਾਉਂਦਾ। ਉਹ ਤਾਂ ਹਰਲੀਨ ਦੇ ਕੋਲੇ-ਕੋਲੇ ਹੀ ਰਹਿੰਦਾ ਸੀ। ਨੂਰ ਤੇ ਉਹਦੀਆਂ ਕੁੜੀਆਂ ਦੀ ਕੋਈ ਖਬਰ ਨਹੀਂ ਸੀ ਲੈਂਦਾ ਅਮਰੀਕ। ਨੂਰ ਦੀ ਸੱਸ ਵੀ ਹਰਲੀਨ ਦੇ ਕੋਲੇ ਹੀ ਰਹਿੰਦੀ। ਉਹ ਵੀ ਨੂਰ ਨੂੰ ਹੁਣ ਨੌਕਰਾਣੀ ਹੀ ਸਮਝਦੀ ਸੀ। ਕਈ ਵਾਰ ਤਾਂ ਨੂਰ ਆਪਣੇ ਘਰ ਵਾਲੇ ਨਾਲ ਲੜਨ ਲੱਗ ਜਾਂਦੀ ਤੇ ਉਹਦਾ ਘਰ ਵਾਲਾ ਇਹ ਕਹਿ ਦਿੰਦਾ ਕਿ ਜੇ ਤੂੰ ਇਸ ਘਰ 'ਚ ਨਹੀਂ ਰਹਿਣਾ ਤਾਂ ਇੱਥੋਂ ਜਾ ਸਕਦੀ ਐਂ, ਮੈਨੂੰ ਤੇਰੀ ਕੋਈ ਲੋੜ ਨਹੀਂ। ਨੂਰ ਇਹ ਸੁਣ ਕੇ ਚੁੱਪ ਹੋ ਜਾਂਦੀ, ਕਿਉਂਕਿ ਉਸ ਕੋਲ ਹੋਰ ਕੋਈ ਚਾਰਾ ਹੀ ਨਹੀਂ ਸੀ। ਉਹ ਆਪਣੀ ਕੁੜੀਆਂ ਦੀ ਖਾਤਰ ਇਹ ਸਭ ਕੁਝ ਸਹਿੰਦੀ ਰਹਿੰਦੀ। ਵਿਚਾਰੀ ਕਰ ਵੀ ਕੀ ਸਕਦੀ ਸੀ। ਉਹ ਇਸ ਘਰ ਨੂੰ ਆਪਣਾ ਘਰ ਸਮਝਦੀ ਸੀ। ਇੱਕ ਦਿਨ ਹੋਲੀ ਦੇ ਤਿਉਹਾਰ ਵੇਲੇ ਨੂਰ ਦੀ ਸੱਸ ਹਰਲੀਨ ਵਾਸਤੇ ਤਾਂ 5000 ਦਾ ਸੂਟ ਲੈ ਕੇ ਆਈ, ਪਰ ਨੂਰ ਵਾਸਤੇ ਸਿਰਫ 500 ਦਾ। ਨੂਰ ਨੂੰ ਇਹ ਗੱਲ ਜਦੋਂ ਪਤਾ ਲੱਗਦੀ ਹੈ ਕਿ ਉਹਦੀ ਸੱਸ ਕੁੜੀਆਂ ਵਾਸਤੇ ਤਾਂ ਕੁਝ ਵੀ ਨਹੀਂ ਲੈ ਕੇ ਆਈ, ਤਾਂ ਉਹਨੂੰ ਬਹੁਤ ਗੁੱਸਾ ਆਉਂਦਾ ਹੈ।
ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮੰਮੀ ਜੀ, ਤੁਸੀਂ ਇਹ ਭੇਦਭਾਵ ਕਿਉਂ ਕਰ ਰਹੇ ਹੋ? ਤਿਉਹਾਰ ਤਾਂ ਸਭ ਲਈ ਹੁੰਦਾ ਹੈ। ਤੁਸੀਂ ਮੇਰੀਆਂ ਕੁੜੀਆਂ ਵਾਸਤੇ ਕੱਪੜੇ ਕਿਉਂ ਨਹੀਂ ਲੈ ਕੇ ਆਏ? ਉਹ ਪੁਰਾਣੇ ਕੱਪੜੇ ਪਾਉਣਗੀਆਂ? ਫਿਰ ਨੂਰ ਦੀ ਸੱਸ ਨੇ ਕਹਿਣ ਲੱਗਦੀ ਹੈ ਕਿ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਕਿ ਮੈਂ ਤੇਰੀਆਂ ਕੁੜੀਆਂ ਵਾਸਤੇ ਐਵੇਂ ਖਰਚਾ ਕਰੀ ਜਾਵਾਂ। ਨੂਰ ਕਹਿੰਦੀ ਹੈ ਕਿ ਜੇ ਤੁਹਾਡੇ ਕੋਲ ਪੈਸੇ ਨਹੀਂ ਸੀ ਤਾਂ ਫਿਰ ਹਰਲੀਨ ਵਾਸਤੇ 5000 ਦਾ ਸੂਟ ਕਿਵੇਂ ਲੈ ਆਏ? ਇਹ ਸੁਣ ਕੇ ਉਸਦੀ ਸੱਸ ਗੁੱਸੇ 'ਚ ਕਹਿੰਦੀ ਹੈ ਕਿ ਮੇਰੀ ਮਰਜ਼ੀ, ਮੈਂ ਜਿਹਦੇ ਮਰਜ਼ੀ ਵਾਸਤੇ ਕੱਪੜੇ ਲੈ ਕੇ ਆਵਾਂ, ਤੂੰ ਕੌਣ ਹੁੰਨੀ ਹੈ ਮੈਨੂੰ ਦੱਸਣ ਵਾਲੀ? ਨਾਲੇ ਹਰਲੀਨ ਅਜੇ ਨਵੀਂ ਵਿਆਹ ਕੇ ਆਈ ਹੈ, ਉਹਦੇ ਵੀ ਕੋਈ ਸ਼ੌਂਕ ਨੇ। ਜਦੋਂ ਤੂੰ ਵਿਆਹ ਕੇ ਆਈ ਸੀ, ਮੈਂ ਤੈਨੂੰ ਸਾਲ ਕੋਈ ਕੰਮ ਨਹੀਂ ਸੀ ਕਰਨ ਦਿੱਤਾ। ਹੁਣ ਤੂੰ ਜ਼ਿਆਦਾ ਨਾ ਬੋਲ, ਮੇਰੇ ਅੱਗੇ ਜ਼ੁਬਾਨ ਨਾ ਲੜਾ, ਤੈਨੂੰ ਤਾਂ ਕੁੜੀਆਂ ਜੰਮਣ ਤੋਂ ਵਿਹਲ ਹੀ ਨਹੀਂ ਮਿਲੀ। ਨੂਰ ਕਹਿੰਦੀ ਹੈ ਕਿ ਮੈਂ ਇਸ ਘਰ ਦੀ ਨੌਕਰਾਣੀ ਨਹੀਂ ਆ। 15 ਸਾਲ ਹੋ ਗਏ ਮੈਨੂੰ ਇਸ ਘਰ ਨੂੰ ਸੰਭਾਲਦੀ ਨੂੰ, ਕੰਮ ਕਰਦੀ ਨੂੰ, ਪਰ ਹੁਣ ਅੱਜ ਤੋਂ ਬਾਅਦ ਮੈਂ ਕੁਝ ਨਹੀਂ ਕਰਦੀ, ਆਪੇ ਕਰ ਲਿਆ ਕਰੋ ਆਪਣਾ, ਮੇਰੇ ਤੋਂ ਕੋਈ ਉਮੀਦ ਨਾ ਰੱਖਿਓ। ਸ਼ਾਮ ਨੂੰ ਅਮਰੀਕ ਘਰੇ ਆਇਆ ਤਾਂ ਨੂਰ ਦੀ ਸੱਸ ਨੇ ਅਮਰੀਕ ਦੇ ਕੰਨ ਭਰ ਦਿੱਤੇ। ਉਹ ਉਹਨੂੰ ਕਹਿੰਦੀ ਹੈ ਕਿ ਨੂਰ ਹਰਲੀਨ ਨੂੰ ਬਹੁਤ ਬੁਰਾ ਭਲਾ ਕਹਿੰਦੀ ਹੈ। ਅਮਰੀਕ ਤਾਂ ਹਰਲੀਨ ਦੇ ਪਿਆਰ ਵਿੱਚ ਇੰਨਾ ਪਾਗਲ ਹੋ ਗਿਆ ਸੀ ਕਿ ਉਹ ਉਸ ਬਾਰੇ ਕੁਝ ਵੀ ਸੁਣ ਨਹੀਂ ਸੀ ਸਕਦਾ। ਉਹ ਨੂਰ ਕੋਲ ਜਾਂਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਜਿਵੇਂ ਮੇਰੀ ਮਾਂ ਕਹਿੰਦੀ ਹੈ ਤੂੰ ਉਵੇਂ ਹੀ ਕਰਿਆ ਕਰ, ਨਹੀਂ ਤਾਂ ਸਾਡਾ ਘਰ ਛੱਡ ਕੇ ਇੱਥੋਂ ਚਲੀ ਜਾ, ਤੈਨੂੰ ਇੱਥੇ ਰਹਿਣ ਦੀ ਕੋਈ ਲੋੜ ਨਹੀਂ। ਇਹ ਸਭ ਕੁਝ ਸੁਣ ਕੇ ਹੁਣ ਨੂਰ ਦਾ ਵੀ ਸਬਰ ਟੁੱਟ ਗਿਆ ਸੀ। ਉਹ ਵੀ ਕਹਿਣ ਲੱਗਦੀ ਹੈ ਕਿ ਠੀਕ ਹੈ, ਮੈਂ ਵੀ ਹੁਣ ਇਸ ਘਰ 'ਚ ਨਹੀਂ ਰਹਿੰਦੀ, ਮੈਂ ਘਰ ਛੱਡ ਕੇ ਚਲੀ ਜਾਵਾਂਗੀ। ਮੈਂ ਸਮਝ ਲਵਾਂਗੀ ਕਿ ਤੂੰ ਮੇਰੇ ਲਈ ਮਰ ਚੁੱਕਿਆ ਹੈ, ਮੈਂ ਇੱਕ ਵਿਧਵਾ ਔਰਤ ਦੀ ਤਰ੍ਹਾਂ ਰਹਿ ਲਾਂਗੀ। ਨੂਰ ਨੇ ਆਪਣੀਆਂ ਚਾਰੇ ਕੁੜੀਆਂ ਦਾ ਹੱਥ ਫੜਿਆ ਤੇ ਘਰੋਂ ਨਿਕਲ ਗਈ। ਜਦੋਂ ਨੂਰ ਘਰ ਵਿੱਚੋਂ ਜਾ ਰਹੀ ਸੀ ਤਾਂ ਉਹਨੇ ਸੋਚਿਆ ਸੀ ਕਿ ਅਮਰੀਕ ਉਸ ਨੂੰ ਰੋਕ ਲੂਗਾ, ਕਿਉਂਕਿ 15 ਸਾਲਾਂ ਦਾ ਪਿਆਰ ਸੀ ਉਹਨਾਂ ਦਾ, ਪਰ ਅਮਰੀਕ ਨੇ ਉਹਨੂੰ ਨਹੀਂ ਰੋਕਿਆ। ਅਸਲ ਵਿੱਚ ਅਮਰੀਕ ਤਾਂ ਹੁਣ ਹਰਲੀਨ ਦੇ ਪਿਆਰ ਵਿੱਚ ਹੀ ਇੰਨਾ ਪਾਗਲ ਹੋ ਗਿਆ ਸੀ ਕਿ ਉਹ ਤਾਂ ਨੂਰ ਨੂੰ ਭੁੱਲ ਹੀ ਗਿਆ ਸੀ। ਨੂਰ ਆਪਣੀਆਂ ਕੁੜੀਆਂ ਨੂੰ ਲੈ ਕੇ ਆਪਣੇ ਪੇਕੇ ਘਰ ਆ ਜਾਂਦੀ ਹੈ। ਆਪਣੇ ਭਰਾਵਾਂ ਨੂੰ ਉਸਨੇ ਸਾਰੀ ਗੱਲ ਦੱਸ ਦਿੱਤੀ ਕਿ ਮੇਰੇ ਨਾਲ ਕੀ ਕੀ ਕੁਝ ਹੁੰਦਾ ਹੈ। ਉੱਥੇ ਨੂਰ ਦੇ ਭਰਾ ਕਹਿੰਦੇ ਨੇ ਕਿ ਆਪਾਂ ਅਮਰੀਕ ਨੂੰ ਜ਼ਰੂਰ ਸਬਕ ਸਿਖਾਵਾਂਗੇ। ਉਹ ਕਹਿੰਦੀ ਹੈ ਕਿ ਛੱਡੋ ਪਰਾਂ, ਜੇ ਅਮਰੀਕ ਹਰਲੀਨ ਨਾਲ ਖੁਸ਼ ਹੈ ਤਾਂ ਉਹਨੂੰ ਖੁਸ਼ ਰਹਿਣ ਦਿਓ, ਮੈਂ ਇੱਥੇ ਹੀ ਆਪਣੀ ਜ਼ਿੰਦਗੀ ਇਸੇ ਤਰ੍ਹਾਂ ਗੁਜ਼ਾਰ ਲਵਾਂਗੀ। ਉਹ ਆਪਣੇ ਪੇਕੇ ਘਰ 'ਚ ਹੀ ਰਹਿਣ ਲੱਗਦੀ ਹੈ। ਉਹ ਉੱਥੇ ਪ੍ਰਾਈਵੇਟ ਸਕੂਲ ਵਿੱਚ ਇੱਕ ਟੀਚਰ ਦੀ ਨੌਕਰੀ ਕਰਦੀ ਹੈ। ਉਸ ਦੀ ਤਨਖਾਹ 20,000 ਸੀ, ਕਿਉਂਕਿ ਨੂਰ ਨੇ MSc ਕੀਤੀ ਸੀ। ਨੂਰ ਨੇ ਆਪਣੀਆਂ ਕੁੜੀਆਂ ਨੂੰ ਵੀ ਉਸੇ ਸਕੂਲ 'ਚ ਲਾ ਦਿੱਤਾ। ਉਧਰ ਅਮਰੀਕ ਤੇ ਹਰਲੀਨ ਦੇ ਘਰੇ ਇੱਕ ਮੁੰਡੇ ਨੇ ਜਨਮ ਲਿਆ। ਨੂਰ ਦਾ ਦਿਲ ਕਰਦਾ ਸੀ ਕਿ ਉਹ ਅਮਰੀਕ ਤੇ ਹਰਲੀਨ ਦੇ ਮੁੰਡੇ ਨੂੰ ਜਾ ਕੇ ਦੇਖੇ, ਉਹਨੂੰ ਕੁਝ ਗਿਫਟ ਦੇ ਕੇ ਆਵੇ, ਪਰ ਨੂਰ ਦੀਆਂ ਕੁੜੀਆਂ ਨੇ ਆਪਣੀ ਮਾਂ ਨੂੰ ਰੋਕ ਲਿਆ ਤੇ ਕਿਹਾ ਕਿ ਮੰਮੀ, ਤੁਸੀਂ ਉੱਥੇ ਕਿਉਂ ਜਾਓਗੇ? ਉਹਨਾਂ ਨੇ ਤਾਂ ਤੁਹਾਨੂੰ ਘਰੋਂ ਕੱਢ ਦਿੱਤਾ ਸੀ, ਤੁਹਾਨੂੰ ਨੌਕਰਾਣੀ ਸਮਝਦੇ ਸੀ ਉਹ। ਫਿਰ ਇਹ ਸਭ ਕੁਝ ਸੁਣ ਕੇ ਨੂਰ ਚੁੱਪ ਹੋ ਗਈ। ਉਹਨੇ ਸੋਚਿਆ ਕਿ ਮੈਂ ਹੁਣ ਆਪਣੀਆਂ ਕੁੜੀਆਂ ਵਾਸਤੇ ਹੀ ਜਿਉਂਦੀ ਰਵਾਂਗੀ। ਨੂਰ ਦੀਆਂ ਕੁੜੀਆਂ ਵੱਡੀਆਂ ਹੋ ਗਈਆਂ ਸੀ, ਉਹਨਾਂ ਨੇ ਬਹੁਤ ਵਧੀਆ ਪੜ੍ਹਾਈ ਕੀਤੀ। ਉਧਰ ਅਮਰੀਕ ਤੇ ਹਰਲੀਨ ਦਾ ਮੁੰਡਾ ਵੀ ਵੱਡਾ ਹੋ ਗਿਆ, ਉਹਨੇ ਵੀ ਵਿਆਹ ਕਰਵਾ ਲਿਆ ਤੇ ਉਹ ਆਪਣੀ ਘਰਵਾਲੀ ਨਾਲ ਚੰਡੀਗੜ੍ਹ ਰਹਿਣ ਲੱਗ ਗਿਆ ਸੀ।
ਅਮਰੀਕ ਦੀ ਜ਼ਿੰਦਗੀ ਵਿੱਚ ਕੁਝ ਵੀ ਠੀਕ ਨਹੀਂ ਸੀ। ਉਹਨੂੰ ਕੈਂਸਰ ਹੋ ਗਿਆ ਸੀ, ਉਹ ਵੀ ਤੀਜੀ ਸਟੇਜ ਦਾ। ਡਾਕਟਰ ਨੇ ਕਿਹਾ ਸੀ ਕਿ ਇਲਾਜ ਵਾਸਤੇ 3 ਲੱਖ ਰੁਪਏ ਚਾਹੀਦੇ ਨੇ ਤੇ ਅਮਰੀਕ ਕੋਲ ਇੰਨੇ ਰੁਪਏ ਨਹੀਂ ਸੀ। ਹਰਲੀਨ ਤੇ ਅਮਰੀਕ ਦਾ ਮੁੰਡਾ ਵੀ ਉਹਨਾਂ ਨਾਲ ਸਿੱਧੇ ਮੂੰਹ ਗੱਲ ਨਹੀਂ ਸੀ ਕਰਦਾ, ਉਹ ਦੂਰ ਹੀ ਰਹਿੰਦਾ ਸੀ। ਇੱਕ ਦਿਨ ਨੂਰ ਨੂੰ ਅਮਰੀਕ ਦੀ ਬਿਮਾਰੀ ਦਾ ਪਤਾ ਚੱਲਦਾ ਹੈ। ਇਹ ਸੁਣ ਕੇ ਉਹ ਬਹੁਤ ਹੈਰਾਨ ਹੋ ਗਈ ਕਿ ਅਮਰੀਕ ਇੰਨਾ ਬਿਮਾਰ ਹੈ। ਇੰਨੇ ਸਾਲਾਂ ਬਾਅਦ ਵੀ ਉਹ ਅਮਰੀਕ ਨੂੰ ਭੁੱਲ ਨਹੀਂ ਸੀ ਸਕੀ। ਉਹ ਆਪਣੇ ਸਹੁਰੇ ਘਰ ਗਈ। ਉਸਨੇ ਦੇਖਿਆ ਕਿ ਅਮਰੀਕ ਆਪਣੇ ਦਰਵਾਜ਼ੇ ਦੇ ਮੂਹਰੇ ਪਿਆ ਹੈ। ਨੂਰ ਨੇ ਅਮਰੀਕ ਨੂੰ ਕਿਹਾ ਕਿ ਤੁਸੀਂ ਠੀਕ ਹੋ? ਜਦੋਂ ਹਰਲੀਨ ਨੇ ਨੂਰ ਨੂੰ ਦੇਖਿਆ ਤਾਂ ਉਹਨੇ ਉਹਨੂੰ ਬਹੁਤ ਹੀ ਪਿਆਰ ਨਾਲ ਬੁਲਾਇਆ ਤੇ ਪਾਣੀ ਲਿਆ ਕੇ ਦਿੱਤਾ। ਨੂਰ ਨੇ ਵੀ ਆਪਣੀ ਸੱਸ ਦੇ ਪੈਰਾਂ ਨੂੰ ਹੱਥ ਲਾਇਆ। ਨੂਰ ਦੀ ਸੱਸ ਕਹਿਣ ਲੱਗਦੀ ਹੈ ਕਿ ਆਪਰੇਸ਼ਨ ਵਾਸਤੇ 3 ਲੱਖ ਰੁਪਏ ਚਾਹੀਦੇ ਹੈ। ਮੁੰਡੇ ਨੇ ਤਾਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਹਰਲੀਨ ਰੋਂਦੇ ਹੋਏ ਕਹਿਣ ਲੱਗਦੀ ਹੈ ਕਿ ਦੀਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਹੁਣ ਘਰ ਦਾ ਖਰਚਾ ਵੀ ਕਿਵੇਂ ਚੱਲੂਗਾ। ਹੁਣ ਤਾਂ ਇਹ ਵੀ ਬਿਮਾਰ ਹੋ ਗਏ ਤੇ ਮੁੰਡਾ ਵੀ ਸਾਨੂੰ ਕੁਝ ਨਹੀਂ ਦਿੰਦਾ। ਮੇਰਾ ਤਾਂ ਜੀ ਕਰਦਾ ਕਿਸੇ ਦੇ ਘਰੇ ਝਾੜੂ ਪੋਚਾ ਲਵਾ ਲਵਾਂ, ਇੰਨੇ ਨਾਲ ਘਰ ਦਾ ਖਰਚਾ ਤਾਂ ਤੁਰੀ ਜਾਊ, ਨਾਲੇ ਇਹਨਾਂ ਦਾ ਕੁਝ ਨਾ ਕੁਝ ਇਲਾਜ ਹੋ ਜੂ। ਨੂਰ ਕਹਿੰਦੀ ਹੈ ਕਿ ਤੂੰ ਏਦਾਂ ਦੀਆਂ ਗੱਲਾਂ ਕਾਸ ਤੋਂ ਕਰਦੀ ਐ? ਜੇ ਤੂੰ ਮੈਨੂੰ ਦੀਦੀ ਕਹਿ ਤਾ ਤਾਂ ਮੈਂ ਅਮਰੀਕ ਦਾ ਇਲਾਜ ਆਪੇ ਕਰਵਾਵਾਂਗੀ। ਨੂਰ ਨੇ ਆਪਣੀਆਂ ਕੁੜੀਆਂ ਨੂੰ ਫੋਨ ਕੀਤਾ ਤੇ ਕਿਹਾ ਕਿ ਤੇਰੇ ਪਾਪਾ ਬਿਮਾਰ ਨੇ, ਉਹਨਾਂ ਦੇ ਆਪਰੇਸ਼ਨ ਵਾਸਤੇ 3 ਲੱਖ ਰੁਪਇਆ ਚਾਹੀਦਾ। ਵੱਡੀ ਕੁੜੀ ਕਹਿੰਦੀ ਹੈ ਕਿ ਮੰਮੀ, ਤੁਹਾਨੂੰ ਤਾਂ ਇਹਨਾਂ ਨੇ ਘਰੋਂ ਕੱਢ ਦਿੱਤਾ ਸੀ, ਤੁਸੀਂ ਫਿਰ ਉੱਥੇ ਕਿਉਂ ਚਲੇ ਗਏ? ਨੂਰ ਨੇ ਕਿਹਾ ਕਿ ਪੁੱਤ, ਇਹ ਤੇਰੇ ਪਾਪਾ ਨੇ, ਏਦਾਂ ਨਹੀਂ ਬੋਲੀਦਾ। ਅਗਲੇ ਦਿਨ ਨੂਰ ਅਮਰੀਕ ਨੂੰ ਹਸਪਤਾਲ ਲੈ ਜਾਂਦੀ ਹੈ ਤੇ ਅਮਰੀਕ ਦੇ ਕੈਂਸਰ ਦਾ ਆਪਰੇਸ਼ਨ ਹੋ ਜਾਂਦਾ ਹੈ। ਇੱਕ ਮਹੀਨੇ ਵਿੱਚ ਹੀ ਉਹ ਠੀਕ ਹੋ ਕੇ ਘਰੇ ਵਾਪਸ ਆ ਗਿਆ ਸੀ। ਜਦੋਂ ਅਮਰੀਕ ਆਪਣੀਆਂ ਕੁੜੀਆਂ ਨੂੰ ਮਿਲਦਾ ਹੈ ਤਾਂ ਉਹ ਉਹਨਾਂ ਨਾਲ ਅੱਖ ਵੀ ਨਹੀਂ ਮਿਲਾ ਸਕਦਾ ਸੀ। ਜਿਨ੍ਹਾਂ ਕੁੜੀਆਂ ਨੂੰ ਉਸਨੇ ਬੋਝ ਸਮਝਿਆ ਸੀ, ਕਦੇ ਪੱਥਰ ਕਿਹਾ ਸੀ, ਅੱਜ ਉਹੀ ਕੁੜੀਆਂ ਨੇ ਆਪਣੇ ਪਿਓ ਦੀ ਜਾਨ ਬਚਾ ਲਈ। ਉਹਨਾਂ ਨੇ ਆਪਣੀਆਂ ਕੁੜੀਆਂ ਨੂੰ ਗਲੇ ਨਾਲ ਲਗਾ ਲਿਆ ਤੇ ਕਿਹਾ ਕਿ ਪੁੱਤ, ਮੈਨੂੰ ਮਾਫ਼ ਕਰ ਦਿਓ, ਮੈਂ ਤਾਂ ਤੁਹਾਨੂੰ ਕਦੇ ਸਮਝਿਆ ਹੀ ਨਹੀਂ, ਤੁਸੀਂ ਮੈਨੂੰ ਨਵੀਂ ਜ਼ਿੰਦਗੀ ਦਿੱਤੀ ਹੈ। ਨੂਰ ਨੇ ਕਿਹਾ ਕਿ ਹੁਣ ਆਪਾਂ ਇੱਕ ਪਰਿਵਾਰ ਦੀ ਤਰ੍ਹਾਂ ਹੀ ਰਵਾਂਗੇ, ਇਸ ਪਰਿਵਾਰ ਵਿੱਚ ਹਮੇਸ਼ਾ ਖੁਸ਼ੀਆਂ ਹੀ ਰਹਿਣਗੀਆਂ। ਹਰਲੀਨ ਨੂਰ ਨੂੰ ਕਹਿਣ ਲੱਗਦੀ ਹੈ ਕਿ ਦੀਦੀ, ਤੁਸੀਂ ਮੈਨੂੰ ਵੀ ਮਾਫ਼ ਕਰ ਦਿਓ, ਮੈਂ ਵੀ ਤੁਹਾਡੇ ਨਾਲ ਬਹੁਤ ਗਲਤ ਕੀਤਾ ਹੈ। ਹੁਣ ਨੂਰ ਦੀ ਸੱਸ ਵੀ ਬਦਲ ਗਈ ਸੀ। ਕੁੜੀਆਂ ਦੀ ਕਾਮਯਾਬੀ ਦੇਖ ਕੇ ਉਸ ਦਾ ਦਿਲ ਪਿਘਲ ਗਿਆ। ਨੂਰ ਦੀ ਸੱਸ ਕਹਿੰਦੀ ਹੈ ਕਿ ਪੁੱਤ, ਮੈਨੂੰ ਬਹੁਤ ਦੁੱਖ ਹੈ, ਮੈਂ ਤੈਨੂੰ ਬਹੁਤ ਦੁੱਖ ਦਿੱਤਾ, ਮੈਨੂੰ ਮਾਫ਼ ਕਰ ਦੇ। ਤੂੰ ਮੈਨੂੰ ਅੱਜ ਸਿਖਾ ਤਾ ਕਿ ਕੁੜੀਆਂ ਕਿਸੇ ਤੋਂ ਘੱਟ ਨਹੀਂ। ਸਮੇਂ ਦੇ ਨਾਲ ਨੂਰ ਦੀਆਂ ਕੁੜੀਆਂ ਵੱਡੀਆਂ ਅਫਸਰ ਬਣਦੀਆਂ ਨੇ। ਇੱਕ ਡਾਕਟਰ ਬਣ ਗਈ ਸੀ, ਇੱਕ ਇੰਜੀਨੀਅਰ ਤੇ ਦੋ ਟੀਚਰ। ਕੁੜੀਆਂ ਨੇ ਆਪਣੇ ਘਰ ਦਾ, ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰਕੇ ਦਿਖਾ ਦਿੱਤਾ। ਅਮਰੀਕ ਆਪਣੀਆਂ ਕੁੜੀਆਂ ਨੂੰ ਹੁਣ ਸਮਾਂ ਦੇਣ ਲੱਗ ਗਿਆ ਸੀ। ਉਹਨਾਂ ਨਾਲ ਗੱਲਾਂ ਕਰਦਾ, ਨਾਲੇ ਆਪਣੀਆਂ ਗਲਤੀਆਂ ਦਾ ਪਛਤਾਵਾ ਕਰਦਾ ਕਿ ਮੈਂ ਇਹਨਾਂ ਨਾਲ ਕੀ ਕੁਝ ਕਰਦਾ ਰਿਹਾ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।